ਤੁਹਾਡੇ ਬਾਬੇ ਆਏ, ਉੱਥੇ ਬੈਠੇ ਆ। ਇਹ ਜਦੋਂ ਅਸੀਂ ਇਹਨਾਂ ਨੂੰ ਲੈਣ ਆਏ ਵੀ ਉੱਥੇ ਜਾ ਕੇ ਜਿਹੜੀ ਗੱਲਬਾਤ ਹੁੰਦੀ ਆ, ਉਹ ਥਾਣੇ ਜਾ ਕੇ ਕਰ ਲਓ ਤੁਸੀਂ ਜਾ ਕੇ। ਉੱਥੇ ਹੇਮਰਾਜ ਜੀ, ਐਸਆਈ ਹੇਮਰਾਜ ਆ, ਇਹਨਾਂ ਨੂੰ ਬੁਲਾ ਰਿਹਾ ਵੀ ਉੱਥੇ ਆ ਕੇ ਗੱਲ ਦੱਸੋ ਸਾਨੂੰ ਜੋ ਵੀ ਆ। ਬਾਕੀ ਇਹਨਾਂ ਦੇ ਜੋ ਵੀ ਡਾਕੂਮੈਂਟ ਆ, ਉਹ ਆ ਕੇ ਦਿਖਾਉਣ। ਹਾਂ। ਵੀ ਜੋ ਵੀ ਤੁਹਾਡੇ ਹੈਗੇ ਆ, ਜੋ ਕਾਨੂੰਨ ਦਾ ਆਪਣਾ, ਜੇ ਤੁਸੀਂ ਕੋਰਟ 'ਚ ਕੋਈ ਦਿੱਤਾ ਵਾ ਤਾਂ ਵੀ ਦੱਸਣ ਆ ਕੇ, ਜੇ ਕੋਈ ਕੀਤਾ ਤਾਂ ਵੀ ਦੱਸਣ।
ਬਾਹਰ ਹੀ ਨਹੀਂ ਆਉਣ। ਇੱਕ ਗੱਲ ਮੈਂ ਤੁਹਾਡੇ ਨਾਲ ਚਲੋ ਸਾਂਝੀ ਕਰਨਾ ਚਾਹੁੰਦਾ, ਜੇ ਕੋਰਟ ਦੇ ਵਿੱਚ ਤੁਹਾਡਾ ਡਿਵੋਰਸ ਚੱਲਦਾ ਪਿਆ ਤੇ ਫਿਰ ਤੂੰ ਕੁੜੀ ਨੂੰ ਉੱਥੇ ਜਾ ਕੇ ਜਲੰਧਰ ਦੇ ਵਿੱਚ ਤੂੰ ਕਹਿੰਦਾ ਮੇਰੀ ਵਾਈਫ ਆ ਤੇ ਇੱਥੇ ਫਟਾਫਟ ਹੋਟਲ 'ਚ ਆ ਤੇ ਮੈਂ ਇਕੱਠਿਆਂ ਰਾਤ ਆਪਾਂ ਗੁਜ਼ਾਰਨੀ। ਇਹ ਕਿਹੜਾ ਜੀ ਡਿਵੋਰਸ ਹੁੰਦਾ? ਦੱਸੋ ਮੈਨੂੰ।
ਤੇ ਇਹਨਾਂ ਦਾ ਰਾਈਟ ਹੈ ਜੀ।
ਦੱਸੋ, ਉਹ ਵਿਚਾਰੀ ਉਹ ਡਰਦੀ ਮਾਰੀ ਵਿਚਾਰੀ ਉਹ ਚੱਲ ਜਾਂਦੀ ਆ, ਉਹ ਕਹਿੰਦੀ ਮੇਰਾ ਘਰ ਵਾਲੇ ਨੇ ਬੁਲਾਇਆ, ਮੈਂ ਚੱਲ ਜਾਂਦੀ ਆ। ਤੂੰ ਉਹਨੂੰ ਯੂਜ਼ ਕਰਨ ਡਿਆ ਫੇਰ?
ਇਹ ਤੇ ਇਹ ਉੱਥੇ ਆਪਣਾ ਜੀ ਇੱਕ ਆਪਣਾ 376।
ਹਾਂ।
ਹਾਂ, 376 ਲੱਗਣੀ ਲੱਗੀ ਹੋਈ। ਨਾਲੇ ਐਸਸੀ ਐਕਟ ਦੀ ਲੱਗਣੀ।
ਧਾਰਮਿਕ ਗੱਲ ਹੈ ਜੀ। ਦੇਖੋ, ਜਦੋਂ ਤੁਹਾਨੂੰ ਪਤਾ ਕਿ ਉਹ ਐਸਸੀ ਸਮਾਜ ਚੋਂ ਬਿਲੋਂਗ ਕਰਦੀ ਕੁੜੀ, ਤੇ ਤੁਸੀਂ ਵਿਆਹ ਕਿਉਂ ਕਰਾਇਆ? ਅੱਜ ਤੁਸੀਂ ਉਹਨੂੰ ਚੂੜੀ ਕਹਿ ਕੇ ਤੁਸੀਂ ਬਦਨਾਮ ਕਰਨ ਡਏ ਹੋ, ਜਲੀਲ ਕਰਦੇ ਪਏ ਹੋ, ਇਹ ਕੰਮ ਹੈ? ਅਸੀਂ ਬਾਰ-ਬਾਰ ਚਲੋ ਇੱਕ ਵਿਚਾਰੀ ਸਹਿਮੀ ਹੋਈ ਹੈ, ਆਪਣੀ ਡਿਊਟੀ ਕਰਨ ਡਈ ਉਹ ਹੈ, ਅਫਸਰ ਵਿਚਾਰੀ ਤੁਰੀ ਫਿਰਦੀ ਹੈ, ਆਪਣੇ ਆਪ ਦੀ ਇੱਜ਼ਤ ਬਚਾਉਣ ਪਿੱਛੇ ਉਹ ਕਿਸੇ ਨੂੰ ਗੱਲ ਹੀ ਸ਼ੇਅਰ ਕਰਦੀ। ਏਦਾਂ ਥੋੜੀ ਉਹਨੂੰ ਦਬਾਈ ਜਾਣਾ ਅਗਲੀ ਨੂੰ।
ਨੰਬਰ ਸਭ ਤੋਂ ਪਹਿਲਾਂ ਤਾਂ ਮੁੰਡੇ ਨੂੰ ਚਾਹੀਦਾ ਨਾ, ਮੁੰਡੇ ਨੂੰ।
ਨੰਬਰ ਕੀ ਹੈ? ਸਿੱਧੀ ਗੱਲ ਹੈ।
ਸਾਨੂੰ ਤਾਂ ਪਤਾ ਕੀ ਆ, ਸਾਨੂੰ 112 ਤੇ ਕੰਪਲੇਂਟ ਆਈ ਆ ਕਿ ਮੇਰੇ ਨਾਲ ਇਹ ਕੀ ਨਾ ਜ਼ਬਰਦਸਤੀ ਆ ਗਏ।
ਕੈਮਰੇ ਲੱਗੇ ਆ, ਦੇਖ ਲਵੇ।
ਉਹ ਵੀ ਕਹਿੰਦੇ ਪਏ ਆ ਕਿ ਜਾ ਕੇ ਜੇ ਜ਼ਿਆਦਾ ਗੱਲ ਸੀਪੀ ਸਾਹਿਬ ਨੂੰ ਕਹਿ ਦਿੰਦੇ ਆ। ਪਰ ਦੇਖੋ, ਤੁਸੀਂ ਮੌਕੇ ਤੇ ਜਾ ਰਹੇ ਹੋ, ਮੌਕੇ ਦੇ ਅਫਸਰ ਵਾਰਦਾਤ ਤੇ ਪਹੁੰਚੇ ਹੋ, ਦੇਖੋ ਤੁਸੀਂ ਨਾ, ਇਹਨੂੰ ਬੁਲਾਓ, ਇਹਨਾਂ ਨੂੰ ਤੇ ਲੈ ਕੇ ਜਾਓ।
ਕਹਿੰਦੇ ਵੀ ਆਓ ਸਾਡੇ ਨਾਲ, ਉਹ ਕਹਿੰਦੇ ਵੀ ਮੈਨੂੰ
ਕਾਮੇ ਬਣਨੀ ਹੋਣੀ।
ਦੇਖੋ, ਚਲੋ ਸਾਡੇ ਕਰਕੇ ਨਹੀਂ, ਤੁਸੀਂ ਮੁਲਾਜ਼ਮ ਜੀ।
ਮੈਂ ਤਾਂ ਘਲਾਇਆ, ਤੁਹਾਡੇ ਸਾਹਮਣੇ ਦੇਖੋ ਜੀ, ਆਉਂਦੇ ਅਸੀਂ ਬੂਹਾ ਖੁਲ੍ਹਾਇਆ, ਅਸੀਂ ਇਹਨਾਂ ਨੂੰ ਇਹ ਕਹਿੰਦੇ ਵੀ ਮੁੰਡਾ, ਆਂਦੇ ਵੀ ਮੁੰਡਾ ਅੰਦਰ ਆ।
ਪਹਿਲਾਂ ਘਲਾਇਆ, ਹਾਂਜੀ।
ਮੈਂ ਨਾਲ ਕਾਂਸਟੇਬਲ ਉਹਨੇ ਭੇਜਿਆ, ਮੈਂ ਕਿਹਾ ਤਲਾਸ਼ੀ ਲੈ ਜਾ ਕੇ, ਇਹਨਾਂ ਦੇ ਘਰ ਹੈਗਾ ਮੁੰਡਾ? ਆਂਦੇ ਬਿਲਕੁਲ ਹੀ ਨਹੀਂ, ਕੋਈ ਜਨਾਨੀ ਨਾਲ ਗਈ ਤੁਹਾਡੀ ਕੋਈ ਲੇਡੀ, ਪਤਾ ਨਹੀਂ ਕੌਣ ਸੀ ਉਹ। ਨਾਲ ਗਏ, ਆਂਦੇ ਵੀ ਮੁੰਡਾ ਨਹੀਂ ਅੰਦਰ ਹੈਗਾ। ਠੀਕ ਹੈ।
ਸਾਰੇ ਅੰਦਰ ਆ ਭਾਜੀ।
ਇਹ ਕੁੜੀ ਨੇ ਧੱਕਾ ਮਾਰਿਆ ਜੀ।
ਦੇਖੋ ਜੀ, ਜਦੋਂ ਅਸੀਂ ਉਦੋਂ ਗਏ ਆ, ਉਦੋਂ ਸਾਨੂੰ ਕੋਈ ਦੱਸਿਆ ਨਹੀਂ ਉਹਨੇ ਆ ਕੇ ਵੀ ਬਾਹਰ।
ਮੈਂ ਨਾ ਭਾਜੀ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਜੇ ਇਸ ਗਲੀ ਦੇ ਵਿੱਚ, ਇਸ ਆਪਣੇ ਏਰੀਏ ਦੇ ਵਿੱਚ ਤੂੰ ਕੁੜੀ ਨੂੰ ਅਪਣਾਉਣ ਦੇ ਹੱਕ 'ਚ ਨਹੀਂ ਹੈਗਾ, ਤੇ ਤੂੰ ਸਿਟੀ ਤੋਂ ਬਾਹਰ ਹੋ ਕੇ ਕਿਉਂ ਮਿਲਦਾ ਪਿਆ ਕੁੜੀ ਨੂੰ?
ਦੂਜੇ ਸ਼ਹਿਰ ਜਾ ਕੇ
ਦੂਜੇ ਸ਼ਹਿਰ ਜਾ ਕੇ ਕਿਉਂ ਮਿਲਦਾ ਕੁੜੀ ਨੂੰ?
ਇਹ ਤਾਂ ਗੱਲ ਹੈਗੀ ਕਿ ਇਹ ਹੁਣ ਆਪਣਾ ਬਹਿ ਕੇ ਗੱਲ ਹੋਊਗੀ ਨਾ।
ਅਸੀਂ ਜੇ ਉਹਨਾਂ ਨੇ ਪ੍ਰੂਫ ਦੇ ਦਿੱਤਾ ਤੇ ਵੀ ਅਸੀਂ ਤੇ ਕੱਚੇ ਹੋ ਗਏ। ਅਸੀਂ ਕੱਚੇ ਨਹੀਂ ਨਾ ਰਹਿਣਾ ਹੁਣ।
ਇਹ ਜੀ ਅਸੀਂ ਮੋਘਮਪੁਰੇ ਥਾਣੇ ਪਹੁੰਚੇ ਹਾਂ। ਸਾਡੀ ਭੈਣ ਆ ਹਰਪ੍ਰੀਤ ਕੌਰ, ਜਿਨ੍ਹਾਂ ਦਾ ਪਤਾ ਲੱਗਾ ਕਿ ਸਹੁਰੇ ਪਰਿਵਾਰ ਨੇ ਕੁੱਟਮਾਰ ਕੀਤੀ ਆ ਤੇ ਭੈਣ ਸਾਡੀ ਸਵੇਰੇ 8 ਵਜੇ ਦੀ ਉਹਨਾਂ ਦੇ ਦਰਵਾਜ਼ੇ ਅਗਾੜੀ ਬੈਠੀ ਸਹੁਰਾ ਪਰਿਵਾਰ ਦੇ, ਪਰ ਸਹੁਰਾ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਤੇ ਭੈਣ ਦੀ ਕੁੱਟਮਾਰ ਕੀਤੀ, ਭੈਣ ਹਰਪ੍ਰੀਤ ਕੌਰ ਦੀ। ਸੋ ਇਹਦੇ ਭੈਣ ਨੇ ਮੋਹਕਮਪੁਰੇ ਥਾਣੇ ਵਿੱਚ ਦਰਖਾਸਤ ਦਿੱਤੀ ਆ, ਜਿਹਦੇ ਤਹਿਤ ਜਥੇਬੰਦੀਆਂ ਇਕੱਠੀਆਂ ਹੋਈਆਂ ਵਾ ਅਤੇ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਇਸ ਭੈਣ ਦੀ, ਹਰਪ੍ਰੀਤ ਕੌਰ ਦੀ ਦਰਖਾਸਤ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਅਗਰ ਜੇ
ਵੇਖੋ ਜੀ, ਜੇ ਕਾਰਵਾਈ ਨਹੀਂ ਕਰਦੇ ਤੇ ਫਿਰ ਅਸੀਂ ਵਾਲਮੀਕੀ ਸਮਾਜ ਆਪਣੀ ਭੈਣ ਦੇ ਨਾਲ ਖੜੇ ਆ ਤੇ ਹੋਰ ਵੀ ਜਥੇਬੰਦੀਆਂ ਜਿਹੜੀਆਂ ਪੂਰਾ ਸਾਡਾ ਸਾਥ ਦੇਣਗੀਆਂ। ਇਸ ਭੈਣ ਨੂੰ ਜੋ ਬਣਦਾ ਇਨਸਾਫ ਦਵਾ ਕੇ ਹਟਾਂਗੇ ਤੇ ਦਵਾਉਣਾ ਸਾਨੂੰ ਵੈਸੇ ਵੀ ਆਉਂਦਾ ਵਾ।
ਹਾਂਜੀ ਸਰ, ਇੱਕ ਜਿਹੜਾ ਲੇਡੀਜ਼ ਵੱਲੋਂ ਜਿਹੜਾ ਵੀ ਹਰਪ੍ਰੀਤ ਕੌਰ ਵੱਲੋਂ ਜਿਹੜਾ ਵੀ ਇਹਨਾਂ ਸਹੁਰੇ ਪਰਿਵਾਰ ਦੇ ਘਰ ਜਾਣ ਕੇ ਜਿਹੜਾ ਵੀ ਰਾਹ ਉਹਨਾਂ ਦਾ ਗੇਟ ਗਾੜੀ ਬੈਠੇ ਆ, ਕੀ ਕਰਨੇ?
ਨਹੀਂ, ਸਾਨੂੰ ਤੇ 112 ਹੈਲਪਲਾਈਨ ਤੋਂ ਸਾਨੂੰ ਆਇਆ ਸੀ, ਕਾਲ ਆਈ ਆ ਜੀ। ਮਾਤਾ ਕਹਿੰਦੇ ਵੀ ਮੇਰੇ ਨਾਲ ਹੈਪਰ ਹੋ ਰਿਹਾ, ਮੇਰੇ ਹੱਥੀ ਪਏ ਆ ਕੇ। ਮੇਰੀ ਨੌਂ ਹੀ, ਉਹ ਕਹਿ ਰਹੇ ਕਿ ਨੌਂ ਆ, ਮੈਂ ਕੋਰਟ ਕੇਸ ਚੱਲ ਰਿਹਾ ਸਾਡਾ ਜੀ। ਤੇ ਬੇਟਾ ਸਾਡੇ ਨੂੰ ਫਾਰਗਤੀ ਦਿੱਤੀ ਆ, ਮੈਂ ਆਪਣੇ ਤੋਂ ਉਹਨੂੰ ਅਲੱਗ ਕੀਤਾ ਵਾ। ਤੇ ਇਹਨਾਂ ਦਾ ਕਹਿਣਾ ਵਾ ਵੀ ਮੇਰੇ ਹੱਥੀ ਪਏ ਆ ਕੇ ਇੱਥੇ ਤੇ ਮੇਰੇ ਘਰ ਗਾੜੀ ਮੈਨੂੰ ਘੇਰਿਆ ਵਾ, ਮੈਨੂੰ ਬਾਹਰ ਨਹੀਂ ਨਿਕਲ ਦੇਂਦੇ। ਅਸੀਂ 112 ਤੋਂ ਹੈਲਪਲਾਈਨ ਤੋਂ ਉਸੇ ਵੇਲੇ ਆ ਗਏ ਹਾਂ ਜੀ, ਇਹਨਾਂ ਕੋਲ ਜੋ ਕੀਤੀ ਆ। ਇਹਦੇ ਬਾਰੇ ਸਾਨੂੰ ਨਹੀਂ ਪਤਾ ਜੀ ਕੋਰਟ ਕੇਸ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ। ਉਹ ਐਸਐਚਓ ਸਾਹਿਬ ਦੀ ਨੌਲੇਜ 'ਚ ਲਿਆ ਦਿੰਦੇ ਆ ਥਾਣਾ ਮੋਹਕਮਪੁਰਾ ਜਾ ਕੇ, ਜੋ ਵੀ ਇਹਨਾਂ ਦਾ ਹੋਊਗਾ ਉਹ ਜਾ ਕੇ ਉੱਚ ਅਫਸਰਾਂ ਨੂੰ ਦੱਸ ਦਾਂਗੇ।
ਜਿਹੜੀ ਬੀਬੀ ਵੱਲੋਂ ਤੁਹਾਨੂੰ ਹੈਲਪਲਾਈਨ ਤੇ ਨੰਬਰ ਤੇ ਫੋਨ ਕੀਤਾ ਗਿਆ ਤੇ ਉਹਨਾਂ ਕੋਲ ਕੋਰਟ ਦੀ ਜਿਹੜੀ ਵੀ FIR ਜਾਂ ਮੰਗੀ ਜਾਂ
ਕੋਈ ਨਹੀਂ ਅਜੇ ਸਾਨੂੰ ਕੋਈ ਨਹੀਂ ਦਿਖਾਇਆ ਜੀ, ਉਹਨਾਂ ਨੇ ਜਾ ਕੇ ਥਾਣੇ ਦਿਖਾਉਣਗੇ, ਸਾਨੂੰ ਨਹੀਂ ਕੋਈ ਦਿਖਾਇਆ, ਥਾਣੇ ਐਸਐਚਓ ਸਾਹਿਬ ਨੂੰ ਦਿਖਾਉਣਗੇ।
ਹੁਣ ਕੀ ਕਹਿ ਕੇ ਚੱਲੇ ਪਰਿਵਾਰ ਵਾਲਿਆਂ ਨੂੰ?
ਪਰਿਵਾਰਾਂ ਨੇ ਟਾਈਮ ਦੇ ਕੇ ਅਸੀਂ ਚੱਲੇ ਹਾਂ ਜੀ, ਥਾਣੇ ਆ ਜਾਓ, ਤੁਹਾਡਾ ਥਾਣੇ ਬਹਿ ਕੇ ਨਿਬੇੜ ਦਿੰਦੇ।
ਹਾਂਜੀ, ਮੈਂ ਸੰਜੂ ਅਰੋੜਾ ਜੀ, ਸਟੇਟ ਸੈਕਟਰੀ ਪ੍ਰਦੇਸ਼ ਕਾਂਗਰਸ ਤੋਂ। ਸਿਟੀ ਜਲੰਧਰ ਦੇ ਵਿੱਚੋਂ ਸਾਡੇ ਬਹੁਤ ਕਾਬਿਲ ਅਫਸਰ ਨੇ ਔਰ ਕਾਰਪੋਰੇਸ਼ਨ ਦੇ ਵਿੱਚ ਇੰਨੀ ਮਿਹਨਤ ਕਰ ਰਹੀ ਕੁੜੀ, ਜਦੋਂ ਪਤਾ ਲੱਗਾ ਕਿ ਫੈਮਿਲੀ ਡਿਸਪਿਊਟ ਇਹਨਾਂ ਦਾ ਕੋਈ ਚੱਲ ਰਿਹਾ, ਅੱਜ ਹੀ ਮੈਨੂੰ ਪਤਾ ਲੱਗਾ। ਵੈਸੇ ਤਾਂ ਹਸਬੈਂਡ ਵਾਈਫ ਹਮੇਸ਼ਾ ਹੀ ਉੱਥੇ ਜਦੋਂ ਜਲੰਧਰ ਦੇ ਵਿੱਚ ਆਉਂਦੇ ਸੀ ਤੇ ਉੱਥੇ ਹੋਟਲ 'ਚ ਸਟੇ ਕਰਨੀ ਜਾਂ ਇਕੱਠਿਆਂ ਨੇ ਰਹਿਣਾ, ਇਕੱਠਿਆਂ ਨੇ ਖਾਣਾ, ਕਦੀ ਮੈਨੂੰ ਲੱਗਾ ਨਹੀਂ ਕਿ ਇਹ ਹਸਬੈਂਡ ਵਾਈਫ ਦਾ ਐਡਾ ਜ਼ਿਆਦਾ ਡਿਸਪਿਊਟ ਆਪਸ ਵਿੱਚ ਹੈਗਾ, ਕਿਉਂਕਿ ਜਦੋਂ ਇੱਕ ਹਸਬੈਂਡ ਤੇ ਵਾਈਫ ਇਕੱਠੇ ਰਹਿੰਦੇ ਹੋਣ, ਇਕੱਠੇ ਬਹਿੰਦੇ ਹੋਣ, ਇਕੱਠੇ ਜਾ ਕੇ ਕਿਸੇ ਕਮਰੇ 'ਚ ਸਟੇ ਕਰਦੇ ਹੋਣ ਤੇ ਜ਼ਾਹਿਰ ਹੈ ਕਿ ਉਹ ਰਿਸ਼ਤਾ ਪਾਕ ਹੁੰਦਾ। ਪਰ ਜਦੋਂ ਇਹਨਾਂ ਬਾਰੇ ਅੱਜ ਮੈਨੂੰ ਪਤਾ ਲੱਗਾ ਤੇ ਮੇਰੇ ਆਪ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿ ਯਾਰ, ਉਹ ਕਹਿੰਦੇ ਕਿ ਮੈਂ 2 ਸਾਲ ਤੋਂ ਆਪਣੇ ਹਸਬੈਂਡ ਦੇ ਨਾਲ ਰਹਿ ਹੀ ਨਹੀਂ ਰਹੀ। ਜਦੋਂ ਇੱਕ ਵਾਈਫ ਆਪਣੇ ਹਸਬੈਂਡ ਨਾਲ 2 ਸਾਲ ਤੋਂ ਰਹਿ ਹੀ ਨਹੀਂ ਰਹੀ ਤੇ ਫਿਰ ਉਸ ਰਿਸ਼ਤੇ ਦੇ ਨਾਤੇ ਬਾਹਰ ਜਦੋਂ ਮਿਲਣਾ ਜਾਂ ਕਿਸੇ ਹੋਟਲ ਦੇ ਵਿੱਚ ਸਟੇ ਕਰਨਾ, ਫਿਰ ਤਾਂ ਉਹ ਗਲਤ ਗੱਲ ਹੈ। ਜਿਹੜਾ ਬੰਦਾ ਆਪਣੀ ਵਾਈਫ ਨੂੰ ਆਪਣੀ ਵਾਈਫ ਨਹੀਂ ਘਰ ਆ ਕੇ ਕਹਿ ਰਿਹਾ, ਬਾਹਰ ਜਿੱਥੇ ਮਰਜ਼ੀ ਘੁੰਮਦਾ ਪਿਆ ਜਾਂ ਜਿੱਥੇ ਮਰਜ਼ੀ ਘੁਮਾਉਂਦਾ ਪਿਆ, ਇਹ ਤਾਂ ਸਰਾਸਰ ਗਲਤ ਗੱਲ ਹੈ। ਇਹਦਾ ਮਤਲਬ ਤੁਸੀਂ ਯੂਜ਼ ਕਰਦੇ ਪਏ ਹੋ ਉਸ ਔਰਤ ਨੂੰ, ਤੁਸੀਂ ਯੂਜ਼ ਐਂਡ ਥਰੋ ਕਰਦੇ ਪਏ ਹੋ। ਇਹ ਬਹੁਤ ਹੀ ਘਟੀਆ ਗੱਲ ਹੈ, ਕਿਉਂਕਿ ਜਿਹੜਾ ਪਾਕ ਰਿਸ਼ਤਾ ਤੁਸੀਂ ਇੱਕ, ਮੈਨੂੰ ਹੁਣ ਪਤਾ ਲੱਗਾ ਕਿ ਮੈਂ ਜੀ ਐਸੀ ਸਮਾਜ ਤੋਂ ਕੋਈ ਬਿਲੋਂਗ ਕਰਦੀ ਹਾਂ, ਪਰ ਜੇ ਐਸੀ ਸਮਾਜ ਕੀ ਗੱਲ, ਧਰਮ ਕੀ ਕਹਿੰਦਾ ਕਿ ਕਿਸੇ ਦੀ ਸਮਾਜਿਕ ਤੌਰ ਤੇ ਜੇ ਅਸੀਂ ਗੱਲ ਕਰਦੇ ਹਾਂ, ਮੈਂ ਤਾਂ ਇੱਕ ਗੱਲ ਕਹੂੰਗਾ, ਸਮਾਨਤਾ ਦਾ ਅਧਿਕਾਰ ਸਭ ਨੂੰ ਮਿਲਿਆ। ਬਾਬਾ ਸਾਹਿਬ ਅੰਬੇਦਕਰ ਜੀ ਨੇ ਜਦੋਂ ਦੇ ਸੰਵਿਧਾਨ ਲਿਖਿਆ ਆ, ਭਾਰਤ ਦੇਸ਼ ਨੂੰ ਸੰਵਿਧਾਨ ਦਿੱਤਾ ਆ, ਉਹਦੇ ਵਿੱਚ ਸਮਾਨਤਾ ਦਾ ਅਧਿਕਾਰ ਸਭ ਨੂੰ ਦਿੱਤਾ ਆ। ਅੱਜ ਇੱਕ ਐਸੀ ਸਮਾਜ ਦੇ ਹੋਣ ਕਰਕੇ ਇੱਕ ਕੁੜੀ ਨੂੰ ਧੁਤਕਾਰਿਆ ਜਾ ਰਿਹਾ, ਕਿੱਥੇ ਸਮਾਜ ਖੜਾ? ਜੇ ਤੈਨੂੰ ਪਤਾ ਸੀ ਕਿ ਐਸੀ ਸਮਾਜ ਤੋਂ ਹੈ, ਫਿਰ ਤੂੰ ਘੱਟੋ ਘੱਟ ਵਿਆਹ ਹੀ ਨਾ ਕਰਾਉਂਦਾ, ਤੂੰ ਉਹਦੀ ਜ਼ਿੰਦਗੀ ਬਰਬਾਦ ਕਿਉਂ ਕੀਤੀ? ਇਹ ਗੱਲਾਂ ਦੀ ਹਰਕਤਾਂ ਜੋ ਮੈਨੂੰ ਇੱਥੇ ਆ ਕੇ ਪਤਾ ਲੱਗ ਗਿਆ। ਹੁਣ ਵੀ ਮੈਂ ਹੈਂਡ ਫ੍ਰੀ ਕਰਕੇ ਫੋਨ ਤੇ ਗੱਲ ਕੀਤੀ ਹੈ ਕਿ ਕਿੱਥੇ ਹੋ ਤੁਸੀਂ ਰਾਹੁਲ ਜੀ? ਕਹਿੰਦੇ ਸਾਡੇ 'ਚ ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਤੇ ਆਪ ਮੁੰਡਾ ਗੈਪ ਹੈ, ਜਿਹੜੀ ਕੁੜੀ 2 ਸਾਲ ਤੋਂ ਰਹਿ ਨਹੀਂ ਰਹੀ ਔਰ ਆਪਣੇ ਘਰ ਦੇ ਅੰਦਰ ਐਂਟਰ ਕਰਨ ਲਈ ਉਹ ਤਰਸ ਰਹੀ ਹੈ ਔਰ ਉਸ ਨੂੰ ਨੋਹ ਦਾ ਦਰਜਾ ਨਹੀਂ ਮਿਲ ਰਿਹਾ, ਉਸ ਨੂੰ ਵਾਈਫ ਦਾ ਦਰਜਾ ਨਹੀਂ ਮਿਲ ਰਿਹਾ, ਉਹ ਵਿਚਾਰੀ ਕਿੱਥੇ ਖੜੀ ਹੈ? ਔਰ ਇੱਕ ਕਾਬਿਲ ਅਫਸਰ ਦੇ ਨਾਲ ਇਦਾਂ ਦਾ ਧੱਕਾ ਹੋਇਆ ਤੇ ਸਾਡਾ ਪੰਜਾਬ, ਸਾਡਾ ਸ਼ਹਿਰ ਕਿੱਥੇ ਖੜਾ ਕਿ ਇਹੋ ਜਿਹੇ ਧੱਕੇ ਜੇ ਨੋਹਾਂ ਧੀਆਂ ਨਾਲ ਹੋਣ ਲੱਗ ਪਏ ਤੇ ਦੱਸੋ ਸਮਾਜਿਕ ਤੌਰ ਤੇ ਲੋਕਤੰਤਰ ਕਿੱਥੇ ਹੈ?
ਰਾਹੁਲ ਦੀ ਮਾਤਾ ਵੱਲੋਂ ਜਿਹੜੇ ਮੇਰੇ ਘਰ ਆਣ ਕੇ ਵੀ ਮੇਰੀ ਕੁੱਟਮਾਰ ਕੀਤੀ ਗਈ, ਉਹਦਾ ਕੀ ਕਾਰਨ ਹੈ?
ਇਹ ਕੁੱਟਮਾਰ ਤਾਂ ਤਾਂ ਹੁੰਦੀ ਹੈ ਜੇ ਦਰਵਾਜ਼ਾ ਖੁੱਲ੍ਹਾ ਹੋਵੇ। ਹਜੇ ਤੱਕ ਤਾਂ ਮੈਨੂੰ ਦਰਵਾਜ਼ੇ ਦਾ ਵੀ ਨਹੀਂ ਪਤਾ ਲੱਗਾ ਖੋਲ੍ਹਿਆ। ਕੁੱਟਮਾਰ ਤਾਂ ਅੰਦਰ ਵੜ ਕੇ ਹੁੰਦੀ ਹੈ ਜਾਂ ਬਾਹਰ ਖੜ੍ਹੇ ਵਿਚਾਰੇ, ਮੈਂ ਜਦੋਂ ਆਇਆ ਬੈਠੇ ਹੋਏ ਆ, ਉਹਦੇ ਆਸ 'ਚ ਵਿਚਾਰੀ ਕੁੜੀ ਬੈਠੀ ਹੈ ਕਿ ਮੈਂ ਇਹਨੂੰ ਅੰਦਰ ਐਂਟਰ ਕਰੇ ਕੋਈ। ਇੱਕ ਘਰ ਦੀ ਨੂੰਹ ਨੂੰ ਤੁਸੀਂ ਬਾਹਰ ਖਿਲਾਰ ਕੇ ਬੈਠੇ ਹੋਏ ਹੋ ਔਰ ਕਾਬਿਲ ਅਫਸਰ ਹੈ ਉਹ, ਸ਼ਹਿਰ ਦੇ ਵਿੱਚ ਉਹਦਾ ਰੁਤਬਾ ਹੈ, ਤੁਸੀਂ ਉਹਨੂੰ ਬਾਹਰ ਖਿਲਾਰ ਕੇ ਬੈਠੇ ਹੋ, ਤੁਸੀਂ ਫਿਰ ਕਿਸ ਕੈਟਾਗਰੀ ਦੇ ਹੋ?
ਤੇ ਇੱਕ ਜਿਹੜਾ ਕੋਰਟ ਦੇ ਵਿੱਚ ਇਹਦਾ ਕੇਸ ਚੱਲਣ ਡਿਆ, ਉਹਦਾ ਕੀ ਕਾਰਨ?
ਕੋਰਟ ਦੇ ਵਿੱਚ ਜਿਹੜਾ ਕੇਸ ਚੱਲਦਾ, ਉਹਦੀ ਜਿਹੜੀ ਇੰਟੀਮੇਸ਼ਨ ਹੁੰਦੀ ਹੈ ਦੋਹਾਂ ਤਰ੍ਹਾਂ ਨੂੰ ਹੁੰਦੀ ਹੈ। ਔਰ ਇੱਥੇ ਇਹਨਾਂ ਭੈਣ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ, ਜਿਹੜੀ ਵਿਚਾਰੀ ਉਹ 2 ਸਾਲਾਂ ਤੋਂ ਪਤਾ ਹੀ ਨਹੀਂ ਕਿ ਇੰਟੀਮੇਸ਼ਨ ਹੁੰਦਾ ਕੀ ਹੈ, ਕੋਰਟ ਦੇ ਵਿੱਚ ਕੇਸ ਕੀ ਕਹਿੰਦੇ ਕਿਹਨੂੰ ਹੈ। ਉਹ ਤਾਂ ਵਿਚਾਰੀ ਸਵੇਰੇ ਆਪਣੇ ਵਰਕਆਊਟ ਜਾਂਦੀ ਹੈ ਤੇ ਕਰਕੇ ਆ ਜਾਂਦੀ ਹੈ। ਉਹ ਜਿੱਦਾਂ ਹਸਬੈਂਡ ਨੇ ਉਹਨੂੰ ਕਿਹਾ, ਔਰ ਇੱਕ ਦੇਖੋ ਹੁਣ ਹਰ ਬੱਚੇ ਦਾ ਕਿੱਥੋਂ ਪਤਾ ਲੱਗਦਾ ਕਿ ਉਹਨੇ 2-2.5 ਸਾਲਾਂ 'ਚ ਕਿਸੇ ਨੂੰ ਦੱਸਿਆ ਨਹੀਂ ਕਿ ਮੈਂ ਆਪਣੇ ਹਸਬੈਂਡ ਨਾਲ ਇੱਦਾਂ ਦਾ ਸਾਡਾ ਚੱਲ ਰਿਹਾ। ਆਪਸੀ ਰਿਲੇਸ਼ਨ ਸਾਨੂੰ ਤਾਂ ਅੱਜ ਆਪ ਪਤਾ ਲੱਗਾ, ਔਰ ਇੰਨੇ ਮਹੀਨਿਆਂ ਤੋਂ ਕਹੇ ਸ਼੍ਰੀ ਜਲੰਧਰ ਦੇ ਵਿੱਚ ਕੰਮ ਕਰ ਰਹੇ ਆ ਔਰ ਕਦੀ ਵੀ ਨਹੀਂ ਸਾਨੂੰ ਪਤਾ ਲੱਗਣ ਦਿੱਤਾ ਕਿ ਮੇਰੀ ਹਸਬੈਂਡ ਦੇ ਨਾਲ ਬਣਦੀ ਨਹੀਂ। ਅੱਜ ਮੈਨੂੰ ਬੜਾ ਫੀਲ ਹੋਇਆ ਕਿ ਇੱਕ ਚਿਹਰਾ ਹਸਬੈਂਡ ਵਾਈਫ ਇਕੱਠੇ ਆ ਕੇ ਸਿਟੀ ਤੋਂ ਬਾਹਰ ਮਿਲ ਰਹੇ ਆ ਔਰ ਪਰ ਸਿਟੀ ਦੇ ਵਿੱਚ ਆਪਣੇ ਆਪ ਦੀ ਵਾਈਫ ਨੂੰ ਅਪਣਾਉਣ ਲਈ ਤਿਆਰ ਨਹੀਂ, ਇਹ ਕੋਈ ਗਲਤ ਗੱਲ ਹੈ।
ਤੁਸੀਂ ਕੀ ਮੰਗ ਕਰਦੇ?
ਮੰਗ ਤਾਂ ਇਹੀ ਹੋਊਗੀ, ਜਿਹੜੀ ਆਪਾਂ ਨੂੰਹ ਨੂੰ ਵਿਆਹ ਕੇ ਲਿਆਂਦਾ, ਜਿਹੜੀ ਧੀ ਨੂੰ ਵਿਆਹ ਕੇ ਲਿਆਂਦਾ, ਉਹਨੂੰ ਨਾ ਰੱਖੋ। ਔਰ ਬਾਹਰ ਜਿਹੜਾ ਰਿਸ਼ਤਾ ਹੁੰਦਾ ਨਾ ਲੋਕਾਂ ਦੇ ਨਾਲ ਜਾਂ ਕਿਤੇ, ਉਹ ਗੈਰ ਗਲਤ ਰਿਸ਼ਤਾ ਹੈ, ਉਹਨੂੰ ਮੈਂ ਪਾਕ ਨਹੀਂ ਕਹੂੰਗਾ। ਜਿਹੜੇ ਘਰ ਦੇ ਵਿੱਚ ਅਸੀਂ ਹਸਬੈਂਡ ਵਾਈਫ ਇਕੱਠੇ ਰਹੀਏ ਔਰ ਇਕੱਠੇ ਬਾਹਰ ਸਮਾਜਿਕ ਤੌਰ ਤੇ ਮਿਲੀਏ, ਬੈਠੀਏ, ਉੱਠੀਏ, ਉਸ ਰਿਸ਼ਤੇ ਨੂੰ ਪਾਕ ਕਹਿੰਦੇ ਆ।